ਨਵੀਂ ਸ਼ੁਰੂਆਤ ਤੋਂ ਪਹਿਲਾਂ ਇੱਕ ਪਰਿਵਾਰ ਉੱਜੜ ਚੁੱਕਿਆ। ਬੀਤੇ ਦਿਨ ਇੱਕ ਬਹੁਤ ਵੱਡਾ ਹਾਦਸਾ ਵਾਪਰਦਾ, ਉਸ ਹਾਦਸੇ ਨੇ ਦੁਨੀਆ ਭਰ ਨੂੰ ਹਿਲਾ ਕੇ ਰੱਖ ਦਿੱਤਾ ਕਿ ਗੁਜਰਾਤ ਦੇ ਜਿਹੜਾ ਅਹਿਮਦਾਬਾਦ ਏਅਰਪੋਰਟ ਦੇ ਉੱਪਰ ਇੱਕ ਏਅਰ ਇੰਡੀਆ ਦਾ ਪਲੇਨ ਕ੍ਰੈਸ਼ ਹੋ ਜਾਂਦਾ।
પ્લેનની સવારી જોખમી થઈ ગઈ. कौन है भाई?
ਡਾਕਟਰ ਪ੍ਰਤੀਕ ਜੋਸ਼ੀ ਜੋ ਕਿ ਪਿਛਲੇ ਤਕਰੀਬਨ ਛੇ ਸਾਲਾਂ ਤੋਂ ਲੰਡਨ ਦੇ ਵਿੱਚ ਰਹਿ ਰਹੇ ਸੀ, ਕੰਮ ਕਰ ਰਹੇ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨਾ ਚਾਹੁੰਦੇ ਸੀ। ਉਹਨਾਂ ਦੇ ਵੱਲੋਂ ਆਪਣੇ ਪੂਰੇ ਪਰਿਵਾਰ ਦੇ ਨਾਲ ਜਿਹੜਾ ਯੂਕੇ ਜਾ ਕੇ ਉੱਥੇ ਸੈਟਲ ਹੋਣਾ ਚਾਹੁੰਦੇ ਸੀ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਜ਼ਿੰਦਗੀ ਦੀ ਨਵੀਂ ਸ਼ੁਰੂਆਤ ਤੋਂ ਪਹਿਲਾਂ ਇੱਕ ਪਰਿਵਾਰ ਉੱਜੜ ਚੁੱਕਿਆ। ਬੀਤੇ ਦਿਨ ਇੱਕ ਬਹੁਤ ਵੱਡਾ ਹਾਦਸਾ ਵਾਪਰਦਾ, ਉਸ ਹਾਦਸੇ ਨੇ ਦੁਨੀਆ ਭਰ ਨੂੰ ਹਿਲਾ ਕੇ ਰੱਖ ਦਿੱਤਾ ਕਿ ਗੁਜਰਾਤ ਦੇ ਜਿਹੜਾ ਅਹਿਮਦਾਬਾਦ ਏਅਰਪੋਰਟ ਦੇ ਉੱਪਰ ਇੱਕ ਏਅਰ ਇੰਡੀਆ ਦਾ ਪਲੇਨ ਕ੍ਰੈਸ਼ ਹੋ ਜਾਂਦਾ, ਜਿਸ ਦੇ ਵਿੱਚ ਕਿ ਤਕਰੀਬਨ ਜਿੰਨੇ ਵੀ ਯਾਤਰੀ ਮੌਜੂਦ ਹੁੰਦੇ ਨੇ, ਇੱਕ ਨੂੰ ਛੱਡ ਕੇ ਜਿਹੜੇ ਸਾਰਿਆਂ ਦੀ ਉਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਇੱਥੋਂ ਤੱਕ ਕਿ ਜਿਹੜੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਪਰ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਖਸ ਅਜਿਹੇ ਸੀ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਜਿਹੜੇ ਬਦਲਾਅ ਕਰਕੇ ਕੋਈ ਆਪਣੇ ਜਿਹੜੇ ਜੋ ਬੱਚਿਆਂ ਨੂੰ ਮਿਲਣ ਚੱਲਿਆ ਸੀ ਜਾਂ ਬਹੁਤ ਸਾਰੀ ਜ਼ਿੰਦਗੀ ਦੇ ਵਿੱਚ ਨਵੀਆਂ ਉਮੀਦਾਂ ਲੈ ਕੇ ਇਸ ਫਲਾਈਟ ਦੇ ਵਿੱਚ ਬੈਠਾ ਹੋਇਆ ਸੀ। ਤਾਂ ਅਜਿਹਾ ਹੀ ਇੱਕ ਪਰਿਵਾਰ ਰਾਜਸਥਾਨ ਦੇ ਬਾਂਸਵਾੜਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਦਾ ਕਿ ਜਿਹੜਾ ਇੱਕ ਡਾਕਟਰ ਨੇ ਜਿਹੜੇ ਜੋ ਡਾਕਟਰ ਦਾ ਨਾਮ ਦੱਸਿਆ ਜਾ ਰਿਹਾ ਕਿ ਡਾਕਟਰ ਪ੍ਰਤੀਕ ਜੋਸ਼ੀ, ਜੋ ਕਿ ਪਿਛਲੇ ਤਕਰੀਬਨ ਛੇ ਸਾਲਾਂ ਤੋਂ ਲੰਡਨ ਦੇ ਵਿੱਚ ਰਹਿ ਰਹੇ ਸੀ, ਕੰਮ ਕਰ ਰਹੇ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨਾ ਚਾਹੁੰਦੇ ਸੀ। ਉਹਨਾਂ ਦੇ ਵੱਲੋਂ ਆਪਣੇ ਪੂਰੇ ਪਰਿਵਾਰ ਦੇ ਨਾਲ ਜਿਹੜਾ ਯੂਕੇ ਜਾ ਕੇ ਉੱਥੇ ਸੈਟਲ ਹੋਣਾ ਚਾਹੁੰਦੇ ਸੀ। ਤਾਂ ਉਹ ਪਰਿਵਾਰ ਇੱਥੇ ਜਿਹੜੇ ਡਾਕਟਰ ਪ੍ਰਤੀਕ ਜੋਸ਼ੀ ਨੇ ਇੰਡੀਆ ਆਉਂਦੇ ਨੇ, ਪਰਿਵਾਰ ਦੇ ਸਾਰੇ ਕਾਗਜ਼ ਪੱਤਰ ਤਿਆਰ ਕਰਦੇ ਨੇ, ਤਿੰਨ ਬੱਚਿਆਂ ਦੇ ਜਿਹੜੇ ਸਾਰੇ ਡਾਕੂਮੈਂਟ ਵੈਰੀਫਿਕੇਸ਼ਨ ਕਰਵਾਈ ਜਾਂਦੀ ਆ, ਵੱਡੀ ਕਾਮਯਾਬੀ ਵੀ ਮਿਲ ਜਾਂਦੀ ਹੈ ਕਿ ਸਾਰੇ ਪਰਿਵਾਰ ਨੂੰ ਯੂਕੇ ਦਾ ਵੀਜ਼ੇ ਦੀ ਅਪਰੂਵਲ ਤੱਕ ਮਿਲ ਜਾਂਦੀ ਆ, ਉੱਥੋਂ ਤੱਕ ਕਿ ਫਲਾਈਟ ਦੀਆਂ ਟਿਕਟ ਤੇ ਇੱਥੋਂ ਤੱਕ ਕਿ ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ ਵੀ ਬੈਠ ਜਾਂਦੇ ਨੇ। ਪਰ ਅਚਾਨਕ ਜਹਾਜ਼ ਨੂੰ ਅੱਗ ਲੱਗ ਜਾਂਦੀ ਆ, ਪਰ ਉਸ ਅੱਗ ਤੋਂ ਲੱਗਣ ਤੋਂ ਕੁਝ ਚੰਦ ਕੁ ਪਲਾਂ ਦੀਆਂ ਜਿਹੜੀਆਂ ਪਹਿਲੀਆਂ ਉਹਨਾਂ ਦੇ ਵੱਲੋਂ ਇੱਕ ਸੈਲਫੀ ਦੀ ਜਿਹੜੀ ਤਸਵੀਰ ਵੀ ਲਈ ਜਾਂਦੀ ਹੈ, ਜਿਸ ਦੇ ਵਿੱਚ ਕਿ ਦਿਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਹ ਪਰਿਵਾਰ ਆਪਣੀ ਜ਼ਿੰਦਗੀ ਦੀ ਨਵੀਂ ਉਮੀਦ ਲੈ ਕੇ ਜਾ ਰਿਹਾ ਸੀ। ਹੱਸਦਾ ਖੇਡਦਾ ਪਰਿਵਾਰ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕਿਆ। ਇਸ ਦੇ ਵਿੱਚ ਉਹਨਾਂ ਦੀ ਜਿਹੜੀ ਪਤਨੀ ਸੀ ਡਾਕਟਰ ਕੌਮੀ ਬਿਆਸ, ਆਪਣੇ ਤਿੰਨ ਬੱਚਿਆਂ ਦੇ ਨਾਲ, ਉਹ ਵੀ ਡਾਕਟਰ ਪ੍ਰਤੀਕ ਜੋਸ਼ੀ ਉਹਨਾਂ ਦੇ ਨਾਲ ਜਾ ਰਹੀ ਸੀ। ਡਾਕਟਰ ਕੌਮੀ ਬਿਆਸ ਨੇ ਜਿਹੜਾ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਜਿਹੜਾ ਆਪਣੇ ਇੱਕ ਹਸਪਤਾਲ ਦੇ ਵਿੱਚ ਜੋ ਆਪਣੀ ਨੌਕਰੀ ਕਰ ਰਹੇ ਸੀ, ਉਹਨਾਂ ਦੇ ਜਿਹੜੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਤਾਂ ਹੁਣ ਅਹੁਦੇ ਤੋਂ ਅਸਤੀਫਾ ਦੇ ਕੇ ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ, ਡਾਕਟਰ ਕੌਮੀ ਬਿਆਸ ਅਤੇ ਪ੍ਰਤੀਕ ਜੋਸ਼ੀ ਤਿੰਨ ਬੱਚਿਆਂ ਦੇ ਨਾਲ ਲੰਡਨ ਜਾ ਰਹੇ ਜਾ ਰਹੇ ਸੀ, ਯੂਕੇ ਜਾ ਰਹੇ ਸੀ, ਜਿੱਥੇ ਕਿ ਉਹ ਆਪਣੀ ਜ਼ਿੰਦਗੀ ਨਵਾਂ ਸੁਪਨਾ ਲੈ ਕੇ ਜਾ ਰਹੇ ਸੀ, ਨਵੀਂ ਸ਼ੁਰੂਆਤ ਕਰਨ ਜਾ ਰਹੇ ਸੀ। ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਹੱਸਦਾ ਖੇਡਦਾ ਪਰਿਵਾਰ ਸੀ, ਸੈਲਫੀਆਂ ਲੈ ਰਿਹਾ ਸੀ, ਜ਼ਿੰਦਗੀ ਦੀ ਨਵੀਂ ਸ਼ੁਰੂਆਤ ਸੋਚ ਰਹੇ ਸੀ, ਪਰ ਉਸ ਤੋਂ ਪਹਿਲਾਂ ਹੀ ਇੱਕ ਵੱਡਾ ਹਾਦਸਾ ਹੁੰਦਾ, ਜਿਸ ਦੇ ਵਿੱਚ ਕਿ ਸਾਬਕਾ ਮੁੱਖ ਮੰਤਰੀ ਦੇ ਮਾਰੇ ਜਾਣ ਦੀ ਤੱਕ ਖਬਰ ਆ ਜਾਂਦੀ ਹੈ ਤੇ ਹੱਸਦਾ ਖੇਡਦਾ ਪਰਿਵਾਰ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ, ਜੋ ਕਿ ਰਾਜਸਥਾਨ ਦੇ ਬਾਂਸਵਾੜਾ ਦਾ ਰਹਿਣ ਵਾਲਾ ਸੀ ਤੇ ਹੁਣ ਪਿਛਲੇ ਤਕਰੀਬਨ ਛੇ ਕੁ ਸਾਲਾਂ ਤੋਂ ਲੰਡਨ ਦੇ ਵਿੱਚ ਡਾਕਟਰ ਪ੍ਰਤੀਕ ਜੋਸ਼ੀ ਕੰਮ ਕਰ ਰਹੇ ਸੀ। ਪਰ ਹੁਣ ਪਰਿਵਾਰ ਨੂੰ ਲੈ ਕੇ ਜਾਣਾ ਸੀ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ ਕਿ ਪੂਰੇ ਪਰਿਵਾਰ ਨੇ ਯੂਕੇ ਦੇ ਵਿੱਚ ਜਾ ਕੇ ਸੈਟਲ ਨਹੀਂ ਹੋਣਾ ਸੀ।